ਬਾਦਲ ਸਾਹਿਬ, ਤੁਸੀਂ ਠੀਕ ਹੋ?
ਬਾਦਲ ਸਾਹਿਬ ਸਦਾ ਚੜ੍ਹਦੀ ਕਲਾ ਚ ਰਹਿੰਦੇ ਨੇ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਇਹ ਜਕਾਰੇ ਵਾਲੀ ਤਾਂ ਗੱਲ ਹੀ ਨਹੀਂ ਸੀ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡਾ ਸਵਾਗਤ ਹੈ ਇੱਧਰ ਤੇ ਉੱਧਰ ਦੀਆਂ ਗੱਲਾਂ ਵਿੱਚ। ਪਿਛਲੀ ਵਾਰ ਤੁਹਾਨੂੰ ਮਿਲਾਇਆ ਸੀ ਦੋ ਮੁੱਖ ਮੰਤਰੀਆਂ ਨੂੰ, ਅੱਜ ਅਸੀਂ ਫੇਰ ਬੁਲਾਉਣ ਲੱਗੇ ਹਾਂ ਦੋ ਸਾਬਕਾ ਮੁੱਖ ਮੰਤਰੀਆਂ ਨੂੰ ਤੇ ਸਟੂਡੀਓ ਵਿੱਚ ਪਹੁੰਚਣ ਵਾਲੀ ਨੇ।
ਉਹ ਪਿੱਛੇ ਹੋ ਜਾ, ਤੁਹਾਨੂੰ ਫੇਰ ਕੇ ਨਹੀਂ ਆ ਸਕਦਾ ਤੂੰ।
ਤੇ ਮੈਨੂੰ ਲੱਗਦਾ ਪਹੁੰਚ ਗਏ ਬਾਦਲ ਸਾਹਿਬ, ਪਹੁੰਚ ਗਏ ਬਾਦਲ ਸਾਹਿਬ, ਪਹੁੰਚ ਗਏ।
ਅਸੀਂ ਤੁਹਾਨੂੰ ਬੁਲਾਇਆ ਹੋਇਆ, ਤੁਹਾਨੂੰ ਕਿਸੇ ਨੇ ਬੁਲਾਇਆ ਹੋਇਆ?
ਨਾਲ ਚੰਨੀ, ਨਾਲ ਚੰਨੀ ਵੀ ਪਹੁੰਚ ਗਏ। ਸਤਿ ਸ਼੍ਰੀ ਅਕਾਲ ਬਾਦਲ ਸਾਹਿਬ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ,
ਬਾਦਲ ਸਾਹਿਬ,
ਯਾਰ ਕਿਆ ਰੌਲਾ ਪਾਇਆ ਇਸਨੇ ਯਾਰ, ਇਸ ਨੂੰ ਚੁੱਪ ਕਰਾ ਲੈ।
ਬਾਦਲ ਸਾਹਿਬ, ਪਾਣੀ ਪੀਓਗੇ?
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਬਾਦਲ ਸਾਹਿਬ ਮੈਨੂੰ ਲੱਗਦਾ ਹੁਣੇ ਰੈਲੀ ਚੋਂ ਆਏ ਨੇ ਤੇ
ਇਹ ਗਲਾ ਖਾ ਕੇ ਆਇਆ ਯਾਰ, ਇਹ ਪਾਣੀ ਪੀਏਗਾ।
ਚਾਹ ਮੰਗਾਓ, ਚਾਹ।
ਚਾਹ ਮੰਗਵਾਈ ਜਾਊਗੀ, ਤੁਸੀਂ ਇੱਕ ਵਿੱਚੋਂ ਚੁੱਪ ਕਰੋ। ਚੰਨੀ ਸਾਹਿਬ, ਕਿਵੇਂ ਹੋ ਤੁਸੀਂ?
ਠੀਕ ਠਾਕ ਜੀ।
ਬਾਦਲ ਸਾਹਿਬ, ਤੁਸੀਂ ਠੀਕ ਹੋ?
ਬਾਦਲ ਸਾਹਿਬ ਸਦਾ ਚੜ੍ਹਦੀ ਕਲਾ ਚ ਰਹਿੰਦੇ ਨੇ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਇਹ ਜਕਾਰੇ ਵਾਲੀ ਤਾਂ ਗੱਲ ਹੀ ਨਹੀਂ ਸੀ। ਇਹ ਜਕਾਰੇ ਵਾਲੀ ਤਾਂ ਗੱਲ ਹੀ ਨਹੀਂ ਸੀ।
ਬਾਦਲ ਸਾਹਿਬ, ਬਾਦਲ ਸਾਹਿਬ, ਲੋ ਲੋ ਮੁੱਖ ਮੰਤਰੀ ਮਾਨ ਸਾਹਿਬ, ਮਾਨ ਸਾਹਿਬ ਪਹੁੰਚ ਚੁੱਕੇ ਨੇ।
ਕਿਆ ਬਾਤ ਕਰਤੀ ਯਾਰ,
ਮਾਨ ਸਾਹਿਬ ਪਹੁੰਚ ਚੁੱਕੇ ਨੇ। ਬੈਠੋ ਮਾਨ ਸਾਹਿਬ, ਬੈਠੋ ਬੈਠੋ।
ਕਿਆ ਮਾਨ ਸਾਹਿਬ ਯਾਰ, ਤੁਸੀਂ ਫੋਨ ਫਾਨ ਹੀ ਨਹੀਂ ਕਰਿਆ ਯਾਰ। ਮੈਂ ਅਗਰ ਨੂੰ ਮੁੱਖ ਮੰਤਰੀ ਆ ਪੰਜਾਬ ਦਾ ਯਾਰ।
ਕਿਆ ਗੱਲ
ਕਹਿੰਦੇ
ਮਾਨ ਸਾਹਿਬ,
ਕਰਦਾ ਯਾਰ, ਤੂੰ ਤਾਂ ਜ਼ੁਲਮ ਦਾ
ਓ ਯਾਰ, ਜੇਲ੍ਹ 'ਚ ਤਾਂ ਮੈਨੂੰ ਰੱਖ ਹੀ ਨਹੀਂ ਸਕੇ ਉਹ। ਮੈਂ ਤਾਂ ਪਿੱਛੋਂ ਦੀ ਜੇਲ੍ਹ ਦਾ ਖਾਨਾ ਜਿਹਾ ਪੱਟ ਕੇ ਭੱਜ ਗਿਆ ਸੀ। ਉਹ ਕੀ ਮਾਨ ਸਾਹਿਬ ਬੈਠੇ ਯਾਰ, ਤੁਸੀਂ ਹੱਦ ਹੋ ਗਈ ਯਾਰ।
ਮਾਨ ਸਾਹਿਬ ਬੈਠੋ, ਮਾਨ ਸਾਹਿਬ ਬੈਠੋ, ਤੁਸੀਂ ਬੈਠੋ।
ਚਾ
ਇਹਨਾਂ ਦੀ ਇੱਕ ਹੋਰ ਗੱਲ ਦੱਸਦੇ ਆ ਤੁਹਾਨੂੰ। ਆ ਹੁਣੀ ਆਏ ਨੇ।
ਤੁਸੀਂ ਮੇਰੀ ਗੱਲ ਸੁਣ ਲਓ ਭਾਗਾ, ਬਸ ਲੋਕੋ ਚਾਰ ਵਜੇ ਨੂੰ ਕੰਮ ਹੋ ਜੇ, ਇਹਨਾਂ ਦੀ ਨਹੀਂ ਸੁਣਨੀ।
ਹੋ ਜੇ ਕੰਮ, ਹੋ ਜੇ ਕੰਮ, ਇਹਨਾਂ ਦੀ ਸਰਕਾਰ ਦਾ ਹੋ ਜੇ, ਸਾਨੂੰ ਤਾਂ ਜਿੱਤਿਆ ਕੇ ਹਟੋਗੇ ਤੁਸੀਂ।
ਕੰਮ ਤਾਂ ਹੁਣ ਹੋ ਹੀ ਪਿਆ। ਕਿਆ ਗੱਲ ਕਰਦਾ ਯਾਰ ਇਹ? ਉਹ ਕਾਕਾ ਤੂੰ ਯਾਰ ਪੱਤਰਕਾਰੀ ਕੀ ਕਰਦਾ?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਸਾਰਿਆਂ ਨੂੰ ਮੌਕਾ ਦਿੱਤਾ ਜਾਊਗਾ।
ਤੂੰ ਮੂਹਰੇ ਮਾਈਕ ਕਰਦਾ।
ਬਾਦਲ ਸਾਹਿਬ, ਸਾਰਿਆਂ ਨੂੰ ਮੌਕਾ ਦਿੱਤਾ ਜਾਊਗਾ। ਤੁਸੀਂ ਪਹਿਲਾਂ ਮਾਨ ਸਾਹਿਬ ਤੋਂ ਸ਼ੁਰੂ ਕਰਦੇ ਹਾਂ। ਮਾਨ ਸਾਹਿਬ, ਕਿਵੇਂ ਚੱਲਦੀ ਹੈ ਤੁਹਾਡੀ ਸਰਕਾਰ?
ਪਹਿਲਾਂ ਤਾਂ ਸਭ ਤੋਂ ਪਹਿਲਾਂ ਸਾਰੇ ਲੋਕਾਂ ਨੂੰ ਸਤਿ ਸ੍ਰੀ ਅਕਾਲ। ਸਰਕਾਰ ਬਹੁਤ ਵਧੀਆ ਚੱਲਦੀ ਆ ਦੋਸਤੋ, ਤੁਸੀਂ ਦੇਖਿਆ ਹੀ ਹੋਣਾ ਮੈਂ ਹੁਣ ਦਿੱਲੀ ਜਾ ਕੇ ਆਇਆ। ਦਿੱਲੀ ਤੇ ਆਪਾਂ ਨੇ ਧਰਨਾ ਵੀ ਕੀਤਾ।
ਆਹ ਸ਼੍ਰੋਮਣੀ ਅਕਾਲੀ ਦਲ ਜਿੰਦਾ ਸਭ ਤੋਂ ਵੱਡਾ ਰਿਕਾਰਡ ਬਣਾਤਾ ਭਗਵੰਤ ਮਾਨ ਨੇ।
ਆਪਾਂ
ਧਰਨਾ ਲੱਗਿਆ ਤੀਹ ਸਕਿੰਟ ਦਾ ਧਰਨਾ ਤੇ ਮੁੱਖ ਮੰਤਰੀ ਨੂੰ ਬੱਕਰੇ ਵਾਂਗੂ ਪੁਲਿਸ ਚੱਕ ਲੇਗੀ।
ਉਹ ਧਰਨਾ ਤਾਂ ਸਾਡਾ ਬਹੁਤ ਲੰਬਾ,
ਆਹ
ਫੋਟੋਆਂ ਮੇਰੇ ਖਿੱਚਣ ਦਿੱਤੀ ਹੈ ਕਾਕਾ, ਕਿਆ ਗੱਲ ਕਰਦਾ ਯਾਰ ਇਹ?
ਉਹ ਫੋਟੋ ਤਾਂ ਆ ਗਈ ਸੀ, ਦੋ ਫੋਟੋ ਆ ਗਈਆਂ ਸੀ, ਤੀਜੀ ਨਹੀਂ ਆਈ ਜੇ।
ਆਹ
ਕੋਈ ਗੱਲ ਨਹੀਂ, ਮੇਰੀ ਗੱਲ ਸੁਣ ਲਓ, ਧਰਨਾ ਤਾਂ ਲੰਬਾ ਲਾਉਣਾ ਸੀ ਅਸੀਂ। ਉਹਨਾਂ ਤਾਂ ਮੈਨੂੰ ਲੱਤਾਂ ਤੋਂ ਬਾਹਾਂ ਤੋਂ ਉੱਤੋਂ ਚੱਕ ਲਿਆ, ਮੈਂ ਕੀ ਕਰਦਾ? ਮੈਂ ਤਾਂ ਧਰਨਾ ਉੱਥੇ ਤਿੰਨ ਦਿਨ ਦਾ ਲਾਉਣਾ ਸੀ ਪੂਰਾ।
ਯਾਰ ਕਿਆ ਗੱਲ ਕਰਦਾ ਯਾਰ? ਆ ਮੈਂ ਕਿਉਂ ਫੜਾ ਤੈਂ? ਇਹਨੂੰ ਫੜਾ।
ਉਹ ਚਲੋ ਆਦਤ ਆ ਸਾਨੂੰ।
ਮੈਂ ਤਾਂ ਮੈਂ ਫੜ ਸਕਦਾ, ਮੈਂ ਤਾਂ ਕੰਮ ਕਰਦਾ ਰਿਹਾ ਇਹ।
ਮਾਨ ਸਾਹਿਬ, ਮਾਨ ਸਾਹਿਬ, ਪਹਿਲੀ ਵਾਰ ਦੇਖਿਆ ਗਿਆ ਪੰਜਾਬ ਵਿੱਚ ਇੰਨਾ ਛੋਟਾ ਧਰਨਾ ਲਾਇਆ ਤੁਸੀਂ, ਤੀਹ ਸਕਿੰਟਾਂ 'ਚ ਹੀ ਖਤਮ ਕਰਤਾ।
ਮੈਂ ਤਾਂ ਲੰਬੀ ਲਾਉਣਾ ਸੀ ਭਾਈ, ਕੀ ਕਰਦਾ ਸਪਾਟਿਆ ਜੇ ਨੇ ਦੋਵਾਂ ਨੇ ਲੱਤਾਂ ਤੋਂ ਚੱਕ ਲਿਆ। ਮੈਂ ਤਾਂ ਕਹਿੰਦਾ ਸੀ ਪੰਜ ਚਾਰ ਫੋਟੋਆਂ ਹੋ ਜਾਂਦੀਆਂ, ਅਖਬਾਰਾਂ 'ਚ ਲੱਗ ਜਾਂਦੀਆਂ। ਚੱਲ ਐ ਆ ਨਾ ਲੋਕਾਂ 'ਚ ਛਵੀ ਜੀ ਬਣੀ ਰਹਿੰਦੀ ਆ ਵੀ ਸਾਡਾ ਮੁੱਖ ਮੰਤਰੀ ਵਾਲੇ ਕੰਮ ਕਰਦਾ।
ਉਹ ਕਾਕਾ
ਇਹਨਾਂ ਨੂੰ ਤਾਂ ਮੌਕਾ ਹੀ ਨਹੀਂ ਦਿੱਤਾ ਕੰਜਰਾਂ ਨੇ। ਮੋਦੀ ਸਾਹਿਬ ਨੂੰ ਮੇਰੀ ਅਪੀਲ ਹੈ ਭਾਈ, ਚੱਲ ਜੇ ਨਹੀਂ ਧਰਨੇ ਲਾਣ ਦੇਣੇ ਹੁੰਦੇ, ਘੱਟੋ ਘੱਟ ਬੰਦੇ ਨੂੰ ਫੋਟੋ ਤਾਂ ਕਰਾ ਲੈਣ ਦਿਆ ਕਰੋ। ਬੰਦਾ ਅਖਬਾਰ ਖਬੂਰ 'ਚ ਹੀ ਲਵਾ ਲੈਂਦਾ, ਊਂ ਤਾਂ ਚਲੋ ਤੁਹਾਡੇ ਹੀ ਆ ਅੰਦਰੋਂ, ਕੋਈ ਗੱਲ ਨਹੀਂ ਹੁੰਦੀ ਯਾਰ, ਤੁਸੀਂ ਐਦਾਂ ਨਾ ਕਰਿਆ ਕਰੋ।
ਮਾਨ ਸਾਹਿਬ, ਤੁਸੀਂ ਜ਼ਿਆਦਾ ਗੱਲ ਤੇ ਲਾ ਗਏ, ਜ਼ਿਆਦਾ ਲਾ ਗਏ, ਜ਼ਿਆਦਾ ਲਾ ਗਏ।
ਉਹ ਦਿਲ ਤੇ ਕਾਹਨੂੰ ਭਰਾਵਾ, ਮੇਰੇ ਤਾਂ ਚੱਤੜਾਂ ਤੇ ਲਾਈਆਂ ਨੇ ਉਹਨਾਂ ਨੇ, ਮੈਂ ਦਿਖਾ ਨਹੀਂ ਸਕਦਾ ਤੁਹਾਨੂੰ।
ਓਹੋ,
ਕਾਕਾ
ਹੋਰ ਭਾਈ ਹਰਸਿਮਰਨ ਨਹੀਂ ਆਈ।
ਨਾ ਤੇਰੇ ਚਾਰ ਜਵਾਕ ਹੋ ਗਏ, ਤੈਨੂੰ ਹਜੇ ਹਰਸਿਮਰਨ ਦੀ ਪੈ ਰਹੀ ਆ।
ਉਹ ਮੈਂ ਤਾਂ ਐ ਕਹਿੰਦਾ ਸੀ ਭਾਈ ਮੇਰੇ ਨਾਲ ਬਾਲੇ ਆਡੇ ਲੈਂਦੀ ਸੀ ਸਪੀਕਰ ਸਾਹਮਣੇ, ਮੈਂ ਹੁਣ ਸਵਾਲ ਜਵਾਬ ਜੇ ਪੁੱਛੇ ਦੇ ਸੀ ਮੈਂ ਦੇ ਦਿੰਦਾ ਜਵਾਬ।
ਉਹਨੂੰ ਤਾਂ ਮੈਂ
ਕਾਕਾ ਯਾਰ ਇਹ ਇਹਨਾਂ ਦੀ ਪਕਾਈ ਨਾ ਸੁਣ ਤੂੰ ਮੇਰੇ ਮੂਹਰੇ ਮੈਂ ਕਰਾਂ।
ਉਹਨੂੰ ਤਾਂ ਮੈਂ ਜਾ ਕੇ ਪੁੱਛੂੰਗਾ, ਕੋਈ ਗੱਲ ਨਹੀਂ। ਪਹਿਲਾਂ ਤੈਨੂੰ ਦੱਸਦਾ, ਨਿਗਾਹ ਠੀਕ ਰੱਖ, ਅਸੀਂ ਪੰਜਾਬ ਦੇ ਮੋਢੀ ਵਰਕਰਾਂ, ਸ਼੍ਰੋਮਣੀ ਅਕਾਲੀ ਦਲ।
ਇੱਕ ਇੱਕ ਮਿੰਟ, ਇੱਕ ਮਿੰਟ।
ਆਹ ਦੇਖ ਲਓ ਦੋਸਤੋ, ਆਹ ਦੇਖ ਲਓ ਦੋਸਤੋ, ਤੁਹਾਡੇ ਮੁੱਖ ਮੰਤਰੀ ਦੇ ਗਲਤ ਪ੍ਰੋਬ ਲਾਂਦਾ। ਮੈਂ
ਉਹਨਾਂ ਫੜਾ ਕਾਕਾ, ਇਹਨਾਂ ਦੀਆਂ ਯਾਰ ਨੀਤੀਆਂ ਸਾਫ਼ ਨਹੀਂ ਅਸਲ 'ਚ। ਕਿਆ ਗੱਲ ਕਰਦੇ ਨੇ ਯਾਰ ਇਹ ਪੰਜਾਬ ਬਚਾਉਣ।
ਮੇਰੀ ਨੀਤੀ ਦੋਸਤੋ ਪੂਰੀ ਧੋ ਧਾ ਕੇ ਸਾਫ਼ ਹੋ ਕੇ ਚੱਲਦੀ ਆ। ਅਸੀਂ ਪੰਜਾਬ ਬਚਾਉਣਾ ਦੋਸਤੋ ਇਹਨਾਂ ਪਾਰਟੀਆਂ ਤੋਂ।
ਮਾਨ ਸਾਹਿਬ, ਇੱਕ ਮਿੰਟ, ਆਪਾਂ ਸਾਰੇ ਮੁੱਦਿਆਂ ਦੀ ਗੱਲ ਕਰਾਂਗੇ।
ਮੁੱਦੇ ਤੇ ਆਓ, ਮੁੱਦੇ ਤੇ।
ਪਹਿਲਾਂ ਪਹਿਲਾਂ ਚੰਨੀ ਸਾਹਿਬ ਨਾਲ ਗੱਲ ਕਰਦੇ ਹਾਂ।
ਹਾਂ ਪੁੱਛੋ ਤੁਸੀਂ, ਚੰਨੀ ਸਾਹਿਬ ਨੇ ਕੋਈ ਕੰਮ ਕੀਤਾ ਹੋਵੇ ਪੰਜ ਸਾਲਾਂ 'ਚ? ਸੁਖਬੀਰ ਚ ਚਾਰ ਸਾਲ ਦਾ ਇਹਦਾ ਤਾਂ ਕੈਪਟਨ ਖਾ ਗਿਆ, ਇੱਕ ਸਾਲ ਤੋਂ ਐ ਤੋਂ ਨਹੀਂ ਕੁਛ ਹੋਇਆ, ਕੀ ਕਰਨਗੇ ਇਹ?
ਚਲੋ ਮੌਕਾ ਦਿੰਦੇ ਹਾਂ ਚੰਨੀ ਸਾਹਿਬ। ਚੰਨੀ ਸਾਹਿਬ, ਪਹਿਲਾਂ ਇਹ ਦੱਸੋ ਤੁਸੀਂ ਪੰਜ ਸਾਲਾਂ ਵਿੱਚ ਕਰਿਆ ਕੀ ਆ?
ਯਾਰ ਪੈਚ ਵਰਕਿੰਗ ਕਰੀ ਪਿਛਲੇ ਉਹ 'ਚ ਵੀ ਦੱਸਿਆ ਮੈਂ ਕੀਤਾ ਕੀ ਨਹੀਂ ਯਾਰ, ਲਾਡ ਕੀਤੇ ਮੈਂ ਬਹੁਤ ਕੁਛ ਕੀਤਾ, ਬੱਕਰੀ ਮੈਂ ਚਾਹੁੰਦਾ ਰਿਹਾ।
ਕਿਹੜੀ ਗੱਲ? ਲੜੋ ਨਾ ਲੜੋ ਬਾਦਲ ਸਾਹਿਬ, ਲੜੋ ਨਾ। ਸਟੂਡੀਓ ਸਾਰਾ ਦੇਖ ਰਿਹਾ, ਸਾਰੀ ਜਨਤਾ ਦੇਖ ਰਹੀ ਆ ਤੁਸੀਂ।
ਬੱਕ ਬੱਕਰੀ ਤਾਂ ਦੁਨੀਆ ਚ ਹੁੰਦੀ ਐ, ਤਾਂ ਬੱਕਰੀ ਚ ਹੋਈ ਗਿਆ।
ਕਿਆ ਗੱਲ ਉਹ ਯਾਰ ਬੱਤ ਚੜ ਗਈ ਯਾਰ, ਉਹ ਉੱਥੇ ਝੋਕਾ ਲਾਇਆ ਨਹੀਂ ਮੈਂ।
ਇਹਨਾਂ ਨੂੰ ਇੱਥੇ ਬੁਲਾਉਣ ਦੀ ਕੀ ਲੋੜ ਸੀ?
ਚਲੋ ਚਲੋ, ਤੁਹਾਡੀ ਬਾਤ ਚ, ਤੁਹਾਡੀ ਗੱਲ ਬਾਅਦ ਚ,
ਚੌਕਾ ਲਾਇਆ ਦੀ, ਚੌਕੇ ਤਾਂ ਸਿੱਧੂ ਲਾਂਦਾ ਹੁੰਦਾ ਤੇ
ਜਿਵੇਂ ਉਹ ਉੱਨੀ ਸੌ ਨੱਬੇ ਵਾਲਾ ਕਿਹੜਾ ਮੈਚ ਸੀ, ਉਹ ਤੇ ਲਾ ਰਿਹਾ ਸੀ ਆ।
ਬਾਤ।
ਕਾਕਾ ਇਹ ਤਾਂ ਹੋਰ ਪੁੱਠੀ ਗੱਲ ਕਰਦੇ ਨੇ ਯਾਰ ਇਹ ਤਾਂ।
ਮਾਨ ਸਾਹਿਬ, ਮਾਨ ਸਾਹਿਬ, ਜ਼ਿਆਦਾ ਹੋ ਗਈ,
ਤੂੰ ਮੇਰੀ ਗੱਲ ਸੁਣ, ਉਹ ਗੁੜ ਜਿਆਦੇ ਬੱਤ ਨਹੀਂ ਚੜ ਗਈ ਸੀ, ਕਾਲਾ ਹੋ ਗਿਆ ਦੀ ਗੁੜ, ਉਹ ਫਿਰ ਮੈਂ ਦੱਸਿਆ ਨਹੀਂ ਉਹਨਾਂ ਨੂੰ।
ਗੁੜ ਜ਼ਿਆਦਾ ਕਾਲਾ ਹੋ ਗਿਆ ਜੀ। ਹਾਂ,
ਆ ਚੰਨੀ ਦੇ ਹੱਥ ਲੱਗ ਗਏ ਹੋਣੇ, ਕਾਲਾ ਹੋਣਾ ਹੀ ਤੇ।
ਯਾਰ ਕੀ ਪਕਾਈ ਮਾਰਦੇ ਨੇ ਯਾਰ, ਕਿਆ ਗੱਲ ਕਰਦਾ ਯਾਰ, ਮੈਂ ਤਾਂ ਜਾਣਦਾ ਨਹੀਂ ਇਹਨਾਂ ਨੂੰ ਕਹਿ।
ਚਲੋ ਚਲੋ ਚਲੋ, ਬਾਦਲ ਸਾਹਿਬ ਨਾਲ ਗੱਲ ਕਰਦੇ ਆ। ਬਾਦਲ ਸਾਹਿਬ, ਬਾਦਲ ਸਾਹਿਬ, ਤੁਸੀਂ ਬੱਚੇ ਨੂੰ ਲੈਪਟਾਪ ਦੇਣ ਦਾ ਵਾਅਦਾ ਕੀਤਾ ਸੀ।
ਮੈਂ ਹਾਂ ਦੇਖ ਲਓ ਬਾਈ, ਮੇਰੀ ਕੁੜੀ ਨੇ ਤਾਂ ਨਾ ਬਾਈ ਉਦਣ ਹੀ ਲੈਪਟਾਪ ਵੇਚਦਾ, ਕਹਿੰਦੀ ਬਾਦਲ ਸਾਹਿਬ ਨਵੇਂ ਦਊਗਾ ਨਵੇਂ ਦਊਗਾ, ਅੱਜ ਤੱਕ ਫੋਨ ਤੇ ਕੰਮ ਕਰਦੀ ਐ।
ਇਹ ਸਾਡੇ ਤੇ ਆਰੋਪ ਲਾਉਂਦੇ, ਅਸੀਂ ਕੀ ਕਿਹਾ ਸੀ?
ਕਾਕਾ ਯਾਰ ਇਹਨਾਂ ਨੂੰ ਵੀ ਲੋੜ ਆ, ਇਹ ਸਾਰਾ ਪੰਜਾਬ ਲੁੱਟ ਕੇ ਖਾ ਗਏ
ਪੰਜ ਰੁਪਈਏ ਸਾਬਤ ਕਰਦੇ ਕੋਈ, ਮਾਨ ਸਾਹਿਬ ਨੇ ਪੰਜ ਰੁਪਈਏ ਵੀ ਖਾਦੇ ਹੁਣ ਪੰਜਾਬ ਦੀ ਭਲਾਈ ਵਾਸਤੇ ਇੰਨਾ ਕੁਛ ਕੀਤਾ, ਇੰਨਾ ਕੁਛ।
ਯਾਰ। ਆਮ ਯਾਰ ਆਮ ਘਰਾਂ ਦੇ ਕਾਕੇ ਇੱਕ ਹੁੰਦੇ ਤੇ ਇਹ ਆਪਦੇ ਆਪ ਨੂੰ।
ਪੰਜ ਪੰਜ ਹਜ਼ਾਰ ਕਰੋੜ
ਅਸੀਂ ਤਾਂ ਜੀ ਆਮ ਆ, ਅਸੀਂ ਤਾਂ
ਹਾਂ
ਪਹਿਲਾਂ ਪਹਿਲਾਂ ਲੋਕਾਂ ਨੇ ਸਿਕਿਉਰਟੀਆਂ ਖੋਲੀਆਂ ਇਹਨਾਂ ਨੇ, ਜਦੋਂ ਆਪਦੇ ਦੇ ਬਾਰੀ ਆਉਣ ਲੱਗੀ ਉਹੀ ਸਿਕਿਉਰਟੀਆਂ ਜੈਡ ਸਿਕਿਉਰਟੀਆਂ ਬਣ ਗਈਆਂ।
ਆਮ ਮੁੰਡੇ ਆ ਜੀ, ਆਮ ਬੰਦੇ ਆ। ਮੈਂ ਤਾਂ ਜੀ ਅੱਜ ਵੀ ਸਾਈਕਲ ਤੇ ਘੁੰਮਦਾ ਆਪਣੇ ਪਿੰਡ ਸਤੌਜ, ਤੁਸੀਂ ਆ ਕੇ ਦੇਖ ਲਿਓ ਚਾਹੇ।
ਸਟੋਰ ਦੇ ਵਿੱਚ ਸਾਰਾ ਕਿਸੇ ਨੂੰ ਵੀ ਮਰਜ਼ੀ ਪੁੱਛ ਲਓ, ਭਗਵੰਤ ਮਾਨ ਦਾ ਮੂੰਹ ਦੇਖ ਨੂੰ ਕਿੰਨੇ ਦਿਨ ਹੋ ਗਏ।
ਕਾਕਾ ਮੈਂ ਸਟੋਰ ਚ ਇਕੱਲੇ ਜਾ ਕੇ ਆਇਆ, ਜੁੱਤੀਆਂ ਫੇਰਨਗੇ ਇਹਨਾਂ ਦੇ।
ਉਹ ਮੈਂ ਤਾਂ ਪੋਸਟਰ ਹੀ ਪੋਸਟਰ ਲਾਏ ਨੇ ਆਪਦੇ।
ਸਾਰੇ ਪਿੰਡ ਪੋਸਟਰ ਲਾਏ ਨੇ, ਰੋਜ਼ ਮੇਰਾ ਮੂੰਹ ਦੇਖਦੇ ਨੇ ਉਹ।
ਹੁਣ
ਸਤੌਜ ਚੋਂ ਨਹੀਂ ਜਿੱਤਦਾ, ਸਤੌਜ ਚੋਂ ਨਹੀਂ ਜਿੱਤਦਾ, ਸਾਡੀ ਲਿਖਤ ਗਾਰੰਟੀ ਆ। ਜੇ ਆਊਗੀ ਅਕਾਲੀ ਦਲ ਆਊਗੀ, ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਸੱਤਰ ਸਾਲ 'ਚ ਤੁਸੀਂ ਪੰਜਾਬ ਦਾ ਕੀਤਾ ਕੀ ਆ, ਮੈਨੂੰ ਇਹ ਦੱਸ ਦਿਓ। ਸੱਤਰ ਸਾਲ 'ਚ ਤੁਸੀਂ ਕਦੇ ਖਜ਼ਾਨਾ ਨਹੀਂ ਭਰ ਕੇ ਦਿੱਤਾ।
ਖਜ਼ਾਨਾ ਤੁਹਾਨੂੰ ਹੋਇਆ ਇੰਨਾ ਟਾਈਮ ਆਇਆ ਨੂੰ ਆਉਂਦਾ ਨਹੀਂ ਭਰਿਆ ਹੈਗਾ।
ਉਹ ਭਾਈ ਸਾਨੂੰ ਤਾਂ ਤੁਸੀਂ ਪੀਪਾ ਬਣਾ ਕੇ ਦਿੱਤਾ ਸੀ, ਖਜ਼ਾਨਾ ਦਾ ਨਾਮ ਦਾ ਹੀ ਸੀ ਉਹ। ਉਹ ਤਾਂ ਪੀਪਾ ਸੀ ਜਿਹਦਾ ਥੱਲਾ ਵੀ ਨਹੀਂ ਸੀ, ਉਹਨੂੰ ਚੱਕਦੇ ਦੀ ਸਾਰਾ ਸਾਰਾ ਕੁਝ ਥੱਲੋਂ ਲੰਘ ਜਾਂਦਾ ਸੀ।
ਪੀਪਾ ਲੰਘਣਾ ਸੀ, ਲੰਘਣਾ ਸੀ।
ਉਹ ਵੀ ਸਾਰਾ ਤੁਹਾਡਾ ਸੁਰੰਗਾਂ ਰਾਹੀਂ, ਇੱਕ ਤੇਰੇ ਘਰ ਨੂੰ, ਇੱਕ ਚੰਨੀ ਦੇ ਘਰ ਨੂੰ, ਇੱਕ ਕੈਪਟਨ ਦੇ ਘਰ ਨੂੰ।
ਕਾਕਾ ਗੱਲ ਪਤਾ ਕੀ ਆ, ਇੱਧਰ ਖਾਈ ਵੀ ਆ ਇਹਨਾਂ ਨੇ ਫੀਮ ਆ, ਇਹ ਦਾਰੂ ਪੀ ਕੇ ਆਏ ਨੇ ਡਿਬੇਟ 'ਚ।
ਲੈ ਭਾਈ ਲੈ ਲੈ ਲੋਕੋ, ਤੁਹਾਡੇ ਤਾਂ ਕੈਪਟਨ ਦੇ, ਤੁਹਾਡੇ ਮੁੱਖ ਮੰਤਰੀ ਤੇ ਆਰੋਪ ਲਾਉਂਦਾ ਚੰਨੀ ਇਹ। ਇਹਨੂੰ ਇਹ ਨਹੀਂ ਪਤਾ ਹੈਗਾ, ਇਹਨੂੰ ਇਹ ਨਹੀਂ ਪਤਾ ਵੀ ਸੜਕ ਕਿੱਥੇ ਬਣਾਈ ਆ ਕਿੱਥੇ ਨਹੀਂ।
ਮਾਨ ਸਾਹਿਬ,
ਚੱਕ ਕੇ ਆਪਦੇ ਘਰ ਨੂੰ ਸੜਕ ਬਣਾ ਲਈ, ਅਗਲੇ ਦਿਨ ਅਗਲਿਆਂ ਨੇ ਪੱਟਤੀ।
ਆ
ਇਹਨੂੰ ਇਹ ਨਹੀਂ ਕਾਨੂੰਨਾਂ ਦਾ ਪਤਾ। ਇਹ ਚੰਨੀ ਯਾਰ, ਇਹ ਮੁੱਖ ਮੰਤਰੀ ਬਣੂ ਯਾਰ।
ਇੱਕ ਮਿੰਟ, ਇੱਕ ਮਿੰਟ ਮਾਨ ਸਾਹਿਬ, ਤੁਸੀਂ ਜ਼ਿਆਦਾ ਚੱਲ ਜਾਂਦੇ ਹੋ। ਆਪਾਂ ਸਾਰੇ ਮੁੱਦੇ ਤੇ ਗੱਲ ਕਰਾਂਗੇ ਹੌਲੀ ਹੌਲੀ।
ਮੁੱਦੇ ਤੇ ਆਓ, ਮੁੱਦੇ ਤੇ। ਮੈਂ ਕਹਿੰਦਾ ਮੁੱਦੇ ਤੇ ਆਓ।
ਅਸੀਂ ਖੁਦ ਕਹਿੰਦੇ ਆ, ਅਸੀਂ ਇੱਥੇ ਐਡੀ ਦੂਰ ਤੋਂ ਆਇਆ।
ਕਿਆ ਰੌਲਾ ਪਾਇਆ ਯਾਰ, ਕਿਆ ਰੌਲਾ ਪਾਇਆ ਇਹਨਾਂ ਨੇ
ਮੈਂ ਤਾਂ ਮੈਂ
ਇੱਕ ਮੈਂ ਇੱਕ ਮੈਂ ਇੱਕ ਮੈਂ ਜੇਕਰ ਇਹਨਾਂ ਦੇ ਮਾਤਾ ਜੀ, ਇਹਨਾਂ ਦੇ ਘਰ ਵਾਲੀ ਸੁਣਦੇ ਹੋਵੇ ਮੇਰੀ ਗੱਲ, ਮੈਂ ਉਹਨਾਂ ਨੂੰ ਕਹਿੰਦਾ ਕਿ ਇੱਕ ਤਾਲਾ ਲੈ ਲਓ, ਤਾਲਾ ਸੌ ਕੁ ਰੁਪਏ ਦਾ ਆਊਗਾ, ਨਹੀਂ ਆਉਣਗੇ ਅਸੀਂ ਖਜ਼ਾਨੇ ਚੋਂ ਦੇਵਾਂਗੇ।
ਤਾਲਾ
ਪਰ ਜਿਹੜੀ ਗੱਲ ਆ, ਇਹਨੂੰ ਸੌ ਰੁਪਏ ਦਾ ਤਾਲਾ ਉਸ ਅਲਮਾਰੀ ਨੂੰ ਲਾ ਦਿਓ ਜਿਹੜੀ ਚੋਂ ਕੱਢ ਕੇ ਦਾਰੂ ਪੀ ਕੇ ਆਉਂਦੇ ਨੇ, ਉੱਥੇ ਖੰਡਾਂਦੇ ਨੇ ਸਾਡੇ ਤੇ।
ਆ ਦਾਰੂ ਤਾਂ ਮੈਂ ਪੀਤੀ ਨਹੀਂ। ਦਾਰੂ ਕਦੋਂ ਪੀਤੀ ਆ ਮੈਂ? ਦਾਰੂ ਤਾਂ ਸਾਲੀ ਦਿੱਲੀ 'ਚ ਰੌਲਾ ਪਈ ਜਾਂਦਾ, ਤੁਸੀਂ ਪੰਜਾਬ 'ਚ ਪਾਈ ਜਾਂਦੇ ਹੋ।
ਯਾਰ। ਦਾ
ਇਹਨਾਂ ਨੇ
ਪਹਿਲਾਂ ਕੇਜਰੀਵਾਲ ਚੱਕ ਲਿਆ, ਦਾਰੂ ਦਾਰੂ ਕਹਿ ਕੇ ਪਹਿਲਾਂ ਤੁਸੀਂ ਸਾਡਾ ਕੇਜਰੀਵਾਲ ਚੱਕ ਲਿਆ, ਹੁਣ ਤੁਸੀਂ ਮੈਨੂੰ ਚੱਕਣ ਨੂੰ ਫਿਰਦੇ ਹੋ।
ਦਾਰੂ ਤਾਂ ਕਾਕਾ ਇਹਦੀ ਹੁਣ ਵੀ ਪੀਤੀ ਵੀ ਆ ਯਾਰ।
ਸਾਰੇ ਚੱਕਾਂਗੇ, ਬਾਡਾ ਤਰ ਕੇ ਚੱਕਾਂਗੇ, ਸਾਡਾ ਤਾਂ ਜਿੰਨਾ ਜ਼ੋਰ ਲੱਗੂਗਾ ਲਾਵਾਂਗੇ, ਚੂਹੇ ਕੱਛਾਂ 'ਚ ਵੜਾਂਗੇ ਤੁਹਾਡੇ।
ਉਹ ਕਾਕਾ ਯਾਰ ਇਹਨਾਂ ਦਾ ਰਾਘਵ ਚੱਢਾ ਵੀ ਯਾਰ ਹੁਣ ਅੱਲਾ ਰਾਜ ਲਾ ਕੇ ਬਹਿ ਗਿਆ, ਕਹਿੰਦਾ ਮੇਰੀਆਂ ਅੱਖਾਂ ਦਾ ਆਪਰੇਸ਼ਨ ਹੋਇਆ।
ਉਹ ਯਾਰ ਉਹਦਾ ਤਾਂ ਤਾਜ਼ਾ ਤਾਜ਼ਾ ਵਿਆਹ ਹੋਇਆ, ਅਗਲਾ ਆਪਦੀ ਘਰ ਵਾਲੀ ਸਾਹਮਣੇ ਕਿ ਪੰਜਾਬ ਸਾਹਮਣੇ? ਮੈਂ ਹੈਗਾ ਪੰਜਾਬ ਸਾਹਮਣ ਨੂੰ ਯਾਰ।
ਮੈਂ ਮੁੱਦਾ ਮੁੱਦਾ ਜ਼ਿਆਦਾ ਭੱਖ ਗਿਆ, ਮੈਨੂੰ ਲੱਗਦਾ ਵਿੱਚੋਂ ਮੈਨੂੰ ਜਾਣਾ ਪੈਣਾ। ਤੁਸੀਂ ਠੰਡ ਤਾਂ ਰੱਖੋ, ਠੰਡ ਦਾ
ਨਹੀਂ ਜਾ ਸਕਦਾ ਤੂੰ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਐ ਤਾਂ ਧੱਕਾ, ਇਹ ਤਾਂ ਧੱਕਾ ਹੈ ਦੋਸਤੋ, ਤੁਸੀਂ ਦੇਖ ਲਓ।
ਬਾਦਲ ਸਾਹਿਬ
ਐ ਵਾ ਮਿੰਟ ਤੋਂ ਬਾਅਦ ਹੀ ਕੱਢ ਲੈਂਦਾ, ਦੱਸੋ ਕਿੱਥੋਂ ਕੱਢਦਾ।
ਸਾਡਾ ਤਾਂ ਚੱਲਦਾ, ਸਾਡਾ ਚੱਲ, ਸਾਡੇ ਚੈਨਲ ਨੇ, ਸਾਡੇ ਅਖਬਾਰ ਨੇ, ਅਸੀਂ ਤਾਂ ਐਵੇਂ ਹੀ ਚਲਾਵਾਂਗੇ।
ਸਾਰਾ ਕੁਝ ਤਾਂ ਤੁਹਾਡਾ, ਫਿਰ ਪੰਜਾਬ ਦਾ ਕੀ ਰਹਿ ਗਿਆ ਓਏ?
ਪੰਜਾਬ ਸਾਡਾ, ਅਸੀਂ ਪੰਜਾਬ ਦੇ, ਅਸੀਂ ਤੁਹਾਡੇ ਵਾਂਗੂ ਨੀ।
ਤੁਸੀਂ ਪੰਜਾਬ ਨੂੰ ਖਾ ਗਏ, ਤੁਸੀਂ ਪੰਜਾਬ ਨੂੰ ਲੁੱਟ ਗਏ।
ਕਾਕਾ
ਦੇਖੋ ਐਂਕਰ ਸਾਹਿਬ, ਦੋ ਪਾਰਟੀਆਂ ਹੁੰਦੀਆਂ ਸੀ, ਇੱਕ ਕਾਂਗਰਸ, ਇੱਕ ਅਕਾਲੀ। ਆਹ ਤੀਆ ਰਲਾ ਕੰਮ ਗਾਲਿਆ, ਪੰਜਾਬ ਦਾ ਸਾਰਾ ਕੰਮ ਗਾਲਤਾ, ਤੀਜੀ ਪਾਰਟੀ ਆਈ ਆ।
ਗਲਿਆ ਕੋਈ ਨਹੀਂ, ਜੇ ਤੁਹਾਡਾ ਕੰਮ ਗਲ ਗਿਆ ਸੀ ਤਾਂ ਲੋਕਾਂ ਨੇ ਸਾਨੂੰ ਚੜਿਆ ਉੱਤੇ।
ਚਾਰ ਕਿੱਥੇ ਵਿਚਾਰਿਆ, ਇਹਦਾ ਹੁਣ ਵੋਟ ਪੈ ਗਈ, ਅੱਗੇ ਨੂੰ ਜੇ ਸਾਰੀ ਉਮਰ 'ਚ ਵੋਟ ਪੈ ਗਈ।
ਕਾਕਾ ਬੱਚੇ ਬੱਚੇ ਦੇ ਮੂੰਹ ਤੇ ਆ, ਘਰ ਘਰ ਵਿੱਚ ਚੱਲੀ ਗੱਲ, ਚੰਨੀ ਕਰਦਾ ਮਸਲੇ ਹੱਲ।
ਉਹ ਚੰਨੀ ਮਸਲੇ ਨਹੀਂ ਹੱਲ ਕਰਦਾ, ਚੰਨੀ ਤਾਂ ਕਦੇ ਧਾਰਾਂ ਚੋ ਲੈਂਦਾ, ਕਦੇ ਖੰਭੇ ਤੇ ਚੜ ਜਾਂਦਾ ਭਾਈ, ਕਦੇ ਬਿਜਲੀ ਦੀਆਂ ਤਾਰਾਂ ਕੱਸਣ
ਮਾਸਲ
ਯਾਰ ਫਿਰ ਉਹੀ ਤਾਂ ਪਤਾ
ਲੱਗ ਜਾਂਦਾ। ਚੰਨੀ ਕਰਦਾ ਕੀ ਹੈ?
ਜਿੱਦਾਂ ਵਿਹਲਾ ਹੁੰਦਾ ਬੱਕਰੀ ਥੱਲੇ ਜਾ ਵੜਦਾ।
ਇਹਨੂੰ ਇਹ ਨਹੀਂ ਪਤਾ ਉਹ ਬੱਕਰਾ ਸੀ। ਕਿਆ ਯਾਰ ਚੰਨੀ ਤੋਂ ਮੁੱਖ ਮੰਤਰੀ ਬਣੇਗਾ ਦੱਸ।
ਕਿਆ ਗੱਲ ਕਰਦਾ ਯਾਰ, ਇਹ ਭਕਾਈ ਮਰੀ ਜਾਂਦੇ ਨੇ।
ਓ ਯਾਰ ਮੈਂ ਇਹਨਾਂ ਦੇ ਜੁੱਤਰ ਫੇਰ ਦੇਣਾ, ਮੇਰੇ ਬਾਦਲ ਵਾਲੀ ਚੱਪਲ ਪਈ ਆ, ਸਾਡਾ ਬ੍ਰਾਂਡ ਆ।
ਓਏ ਬਾਦਲਾ ਤੂੰ ਆਪਦੀ ਬ੍ਰੈਡ ਦੀ। ਓਏ ਹੋਏ ਹੋਏ ਹੋਏ, ਉਹ ਮੇਰੇ ਤਾਂ ਘਰ ਦੀ ਚਾਬੀ ਨਾਲ ਆ ਗਈ ਓਏ। ਆ ਮੈਂ ਬਾਈ ਆਪਣੇ ਛੋਟੇ ਮੁੰਡੇ ਸੁੱਖੀ ਦੀ ਮੰਮੀ ਨੂੰ ਕਹਿਣਾ ਚਾਹਨਾ, ਚਾਬੀ ਮੇਰੇ ਕੋਲੇ ਆ ਭਾਈ, ਤੂੰ ਗੁਆਂਢੀਆਂ ਦੇ ਬਹਿ ਜੀ ਦਸ ਮਿੰਟ, ਮੈਂ ਆਇਆ ਡਿਬੇਟ ਕਰਕੇ। ਜੇ ਡਿਬੇਟ ਤੋਂ ਮੈਂ ਪਹਿਲਾਂ ਆ ਗਿਆ ਤਾਂ ਸਾਰੀ ਵ- ਵੋਟ ਖਿੱਚ ਲੈ ਜਾਣਗੇ। ਇਹ ਤਾਂ ਝੂਠ ਬਹੁਤ ਬੋਲਦੇ ਨੇ। ਮੈਂ ਆਇਆ ਪ੍ਰੀਤੋ, ਤੂੰ ਬੈਠ ਹਲੇ। ਆ ਭਾਈ ਚਾਬੀ ਆ ਮੇਰੇ ਘਰ ਦੀ ਆ ਗਈ ਸੀ।
ਇਹ ਸਾਰੇ ਪੰਜਾਬ ਨੂੰ ਪਤਾ ਕਾਕਾ, ਕੌਣ ਝੂਠ ਬੋਲਦਾ, ਕੌਣ ਸੱਚ ਬੋਲਦਾ।
ਮ-
ਲੈ ਇਹ ਤਾਂ ਪਤਾ ਹੀ ਆ ਭਾਈ, ਤਾਂ ਹੀ ਤਾਂ ਸਾਨੂੰ ਚੁਣਿਆ ਸੀ।
ਸ਼੍ਰੋਮਣੀ ਅਕਾਲੀ ਦਲ ਤੋਂ ਇੰਨੇ ਝੂਠ ਦੇ ਵਿੱਚ ਨਹੀਂ ਬੈਠਿਆ ਜਾਂਦਾ। ਅਸੀਂ ਸੱਚੀ ਪਾਰਟੀ ਆ। ਅਸੀਂ ਰੈਲੀ ਬਠਿੰਡੇ ਤੋਂ ਤੋਰੀ ਆ ਤੇ ਪਟਿਆਲਾ ਕ੍ਰਾਸ ਕਰ ਗਈ, ਹੁਣ ਅਸੀਂ ਅੱਗੇ ਜਾਣਾ।
ਹਾਂ, ਇਹ ਸੱਚੀ ਪਾਰਟੀ ਆ ਭਾਈ, ਇਹ ਪਾਰਟੀ ਸੱਚੀ ਹੈ ਭਾਈ।
ਇਸ ਕਰਕੇ ਪੰਜਾਬ ਬਚਾਓ ਰੈਲੀ ਚੱਲ ਰਹੀ ਆ।
ਇਹ ਤਾਂ ਆਪ ਹੀ ਕਹਿਣ ਲੱਗ ਜਾਂਦੇ ਨੇ ਵੀ ਭਾਈ ਬਾਦਲ ਆ।
ਸਾਡਾ ਵੀ ਸਾਡੀ ਵੀ ਸ਼ੁਰੂ ਆ ਕੱਲ ਤੋਂ ਯਾਤਰਾ ਚਮਕੌਰ ਸਾਹਿਬ।
ਭਾਈ ਸਾਹਿਬ ਸਾਡੀ ਵੀ ਸੁਣ ਲਿਆ ਕਰੋ, ਮੈਂ ਮੁੱਖ ਮੰਤਰੀ ਆ ਯਾਰ ਪੰਜਾਬ ਦਾ।
ਮੁੱਖ ਮੰਤਰੀ ਸੁਣ ਲਓ, ਮੁੱਖ ਮੰਤਰੀ ਦੀ ਪਹਿਲਾਂ।
ਆ ਯਾਰ ਹੱਦ ਕਰੀ ਜਾਂਦੇ ਨੇ ਐਂਕਰਾ, ਤੂੰ ਥੋੜਾ ਮੋਟਾ ਕਿਹਾ ਕਰ।
ਮੌਜੂਦਾ ਮੰਤਰੀ ਹੈ, ਮੌਜੂਦਾ ਮੰਤਰੀ ਹੈ ਚੰਨੀ ਸਾਹਿਬ।
ਆ ਮੇਰੀ ਸੁਣ ਪਹਿਲਾਂ।
ਇਹਨੂੰ ਸਮਝਦਾ ਹੀ ਨਹੀਂ ਕੋਈ।
ਆ ਭਾਈ ਚੰਨੀਆ ਚੁੱਪ ਕਰ ਜਾ ਤੂੰ, ਮੈਂ ਤੇਰੇ ਤੇ ਪਰਚਾ ਕਰਾ ਦੂੰ।
ਐ ਕਿਵੇਂ ਕਰਾ ਦੇਗਾ?
ਪਰਚੇ ਹੀ ਕਰਾ ਸਕਦੇ ਨੇ ਹਰ ਇੱਕ ਦਾ, ਝੂਠੇ ਪਰਚੇ ਇਹਨਾਂ ਦੀ ਸਰਕਾਰ 'ਚ।
ਬਾਦਲ ਸਾਹਿਬ ਮੇਰੀ ਸੁਣ ਲਓ, ਹੁਣ ਮੈਂ ਤੁਹਾਡੇ ਤੇ ਹੀ ਬੋਲਣ ਲੱਗਿਆ, ਮੈਂ ਤੁਹਾਡੇ ਤੇ ਹੀ ਬੋਲਣ ਲੱਗਿਆ।
ਹਰ ਇੱਕ
ਆਹ ਦੇਖ ਲਓ, ਆਹ ਸੱਚ ਸੁੱਚਾ ਬੋਲਦੇ ਨੇ, ਕਹਿੰਦੇ ਬਾਦਲ ਸਾਹਿਬ ਮੇਰੇ ਪਰ ਬਾਪ ਸਮਾਨ ਨੇ।
ਬੋਲੋ, ਅਸੀਂ ਭਰਦੇ ਨੇ।
ਉਹ ਤੁਹਾਡੇ ਬਾਪ ਸਮਾਨ ਨਹੀਂ, ਉਹ ਤੁਹਾਡੇ ਬਾਪ ਹੀ ਨੇ। ਤੁਸੀਂ ਭੁੱਲ ਜਾਂਦੇ ਹੋ ਗੋਲੀ ਖਾ ਕੇ। ਕੀ ਬਣੂਗਾ ਤੁਹਾਡਾ ਯਾਰ? ਇਹ ਇਹ ਪੰਜਾਬ ਚਲਾਉਣਗੇ।
ਇਹ ਅੱਗੇ ਅੱਗੇ ਜਾਂਦੇ ਜਾ ਰਹੇ ਨੇ, ਇਹ ਠੁੱਟੇ ਛੇਤਰ ਵਾਂਗੂ ਵੱਧਦੇ ਜਾ ਰਹੇ ਨੇ। ਅਸੀਂ ਇਹਨਾਂ ਦੇ ਵਿੱਚ ਨਹੀਂ ਬੈਠ ਸਕਦੇ, ਅਸੀਂ ਇਹਨਾਂ ਵਿੱਚ ਨਹੀਂ ਬੈਠ ਸਕਦੇ।
ਆਏ ਆ ਪੰਜਾਬ ਦੇ, ਆ ਪੰਜਾਬ ਦੇ ਮੁੱਖ ਮੰਤਰੀ ਤੇ ਮਾਰ ਗਿਆ ਓਏ, ਆ ਪੰਜਾਬ ਦੇ ਮੁੱਖ ਮੰਤਰੀ ਤੇ ਮਾਰ
ਚੰਨੀ ਚੁੰਨੀ
ਮੁੱਦਾ ਮੁੱਦਾ ਜ਼ਿਆਦਾ ਭੱਗ ਗਿਆ।
ਗਿਆ ਲੋਕੋ।
ਆਪਾਂ ਅਗਲੇ ਐਪੀਸੋਡ ਅਗਲੇ ਐਪੀਸੋਡ ਤੇ ਮਿਲਦੇ ਆ।
ਆ ਲੋਕੋ ਕੀ ਕਰੀਏ?
ਮੁੱਦਾ ਜ਼ਿਆਦਾ ਭੱਗ ਗਿਆ ਗਿਆ।